ਇੱਕ ਵਾਰੀ ਰਾਜਾ ਸਾਹਿਬ ਨਾ ਆਪਣੇ ਆਨੰਦ ਵਿੱਚ ਬੈਠੇ ਆਏ, ਮੁਰੀਦ ਦੀ ਤੁਹਾਨੂੰ ਮੈਂ ਗੱਲ ਸੁਣਾਉਂਦਾ। ਆਏ ਆਪਣੇ ਆਨੰਦ ਵਿੱਚ ਬੈਠੇ ਤੇ ਕੋਲ ਇੱਕ ਬੱਚਾ ਆ ਗਿਆ। ਉਹਦੇ ਫਟੇ ਪੁਰਾਣੇ ਕੱਪੜੇ ਪਾਏ। ਜਦੋਂ ਉਹਦੇ ਬਸਤਰ ਪਾਟੇ ਹੋਏ ਪਾਏ ਤੇ ਉਹ ਕਹਿੰਦਾ, ਕੋਲ ਮੱਥਾ ਟੇਕ ਕੇ ਬਹਿ ਗਿਆ ਮਹਾਰਾਜ ਦੇ। ਸਾਧ ਸੰਗਤ ਜੀ, ਉਹਨੇ ਜਦੋਂ ਟੁੱਟੀਆਂ ਚੱਪਲਾਂ, ਮਾੜੇ ਬਸਤਰ, ਮਾੜੇ ਕੱਪੜੇ, ਜਦੋਂ ਆਏ ਰਾਜਾ ਸਾਹਿਬ ਦੇ ਕੋਲ ਬੈਠਾ ਤੇ ਐ ਹੱਥ ਰੱਖਿਆ ਉਹਦੇ ਸਿਰ ਤੇ, ਰਾਜਾ ਸਾਹਿਬ ਨੇ ਹੱਥ ਰੱਖਿਆ ਤੇ ਕੋਲ ਬੈਠਾ ਸੀ ਭਾਈ ਮੁੰਦਰ ਸਿੰਘ, ਜਿੰਨੀ ਮੈਂ ਰਾਜਾ ਉੱਥੇ ਮਜ਼ਾਰੇ ਵੀ ਗੱਲ ਸੁਣਾਈ ਸੀ, ਮੁਰੀਦ ਸੀ। ਸਾਧ ਸੰਗਤ ਜੀ, ਸੰਤ ਤਾਂ ਅਸੀਂ ਸਾਰੇ ਆ, ਸਿੱਖ ਤਾਂ ਅਸੀਂ ਸਾਰੇ ਆ। ਤੁਹਾਨੂੰ ਸਭ ਨੂੰ ਪੁੱਛੋ ਵੀ ਰਾਜਾ ਸਾਹਿਬ ਨੂੰ ਪਿਆਰ ਕਰਦੇ ਤੁਸੀਂ? ਕਹੋ ਹਾਂ ਅਸੀਂ ਤਾਂ। ਜਕਾਰੇ ਲਾਉਣ ਨਾਲ ਗੱਲ ਨਹੀਂ ਬਣਨੀ ਕੱਲੀ ਵੀ ਰਾਜਾ ਜੀ ਜੈ ਜੈ ਜੈ, ਐ ਨਹੀਂ ਗੱਲ ਬਣਨੀ। ਇਹ ਤਾਂ ਸਾਰੇ ਹੀ ਕਹੀ ਜਾਂਦੇ ਆ। ਸਵਾਦ ਉਦਣ ਆਏਗਾ, ਆਪਣੇ ਆਪ 'ਚ ਤਾਂ ਸਾਰੇ ਮੁਰੀਦ ਬਣੇ ਫਿਰਦੇ ਆ, ਜਿੱਦਣ ਰਾਜਾ ਸਾਹਿਬ ਕਹਿਣਗੇ ਵੀ ਇਹ ਮੇਰਾ ਮੁਰੀਦ, ਜਿੱਦਣ ਉਹ ਕਹੇਗਾ, ਆਪ ਤਾਂ ਹੈ ਹੀ ਆ, ਜਿੱਦਣ ਉਹਨੇ ਆਵਾਜ਼ ਮਾਰਨੀ ਹੈ। ਬੱਚਾ ਮੁੰਦਰ ਸਿੰਘ ਆਏ ਕੋਲ ਬੈਠਾ ਰਾਜਾ ਸਾਹਿਬ ਦੇ। ਜਦੋਂ ਰਾਜਾ ਸਾਹਿਬ ਦੇ ਆਏ ਕੋਲ ਬੈਠਾ ਤੇ ਮਾਰੇ ਕਹਿੰਦੇ ਆਏ ਹੱਥ ਫੜਿਆ ਤੇ ਫੜ ਕੇ ਕਹਿੰਦੇ ਨੇ, ਕਹਿੰਦੇ ਇੰਨੀ ਗਰੀਬੀ, ਟੁੱਟੀਆਂ ਚੱਪਲਾਂ, ਫਟੇ ਪੁਰਾਣੇ ਬਸਤਰ। ਮੁੰਦਰ ਸਿੰਘ ਨੂੰ ਐ ਕਹਿੰਦੇ, ਕਹਿੰਦੇ ਮੁੰਦਰ ਸਿੰਘ, ਕਹਿੰਦੇ ਜੇ ਗਰੀਬੀ ਆ ਜਾਏ, ਐ ਕਹਿੰਦੇ ਜੇ ਗਰੀਬੀ ਆ ਜਾਏ ਇਹੋ ਜਿਹੇ ਕੱਪੜੇ ਪਾ ਕੇ ਦਿਨ ਕੱਟ ਲਈਦਾ ਹੁੰਦਾ ਹੈ, ਐ ਸਮਾਂ ਲੰਘਾ ਲਈਦਾ ਹੁੰਦਾ ਹੈ ਜੇ ਗਰੀਬੀ ਆ ਜਾਏ। ਸਤ ਬਚਨ ਮਹਾਰਾਜ ਜਿੱਦਣ ਤੋਂ ਬਚਨ ਕੀਤਾ ਉਹ ਸਾਧ ਸੰਗਤ ਜੀ, ਨਿੱਕਾ ਜਿਹਾ ਜਿਹੜਾ ਬਾਲਕ ਉਹਦੀ ਗਰੀਬੀ ਅਮੀਰੀ 'ਚ ਬਦਲ ਗਈ। ਅੱਜ ਹੋਰ ਕੱਲ ਹੋਰ। ਇਹ ਜਿਹੜਾ ਮੁੰਦਰ ਸਿੰਘ ਸੀ, ਹੈ ਸ਼ਰਧਾਲੂ ਸੀ, ਹੈ ਪਿਆਰਾ ਸੀ ਮਹਾਰਾਜ ਦਾ, ਪਰ ਸਾਧ ਸੰਗਤ ਜੀ ਇਹਦੀ ਅਮੀਰੀ ਗਰੀਬੀ 'ਚ ਬਦਲ ਗਈ। ਸੱਤਰ ਕਿੱਲੇ ਜ਼ਮੀਨ ਉਹਨਾਂ ਵੇਲਿਆਂ 'ਚ ਇਹਦੇ ਨਾਮ ਬੋਲਦੀ ਸੀ ਮੁੰਡੇ ਤੇ ਕਈ ਘੋੜੀਆਂ ਸਰਕਾਰੇ ਦਰਬਾਰੇ ਚਲਦੀ, ਵੱਡਾ ਨਾਮ ਸੀ ਇਹਦਾ। ਸਾਧ ਸੰਗਤ ਜੀ, ਉਹ ਜਿਹੜੇ ਬੱਚੇ ਤੇ ਦ੍ਰਿਸ਼ਟੀ ਕੀਤੀ ਰਾਜਾ ਸਾਹਿਬ ਨੇ, ਉਹਦੀ ਗਰੀਬੀ ਅਮੀਰੀ 'ਚ ਬਦਲ ਗਈ। ਇਹ ਦਿਨੋਂ ਦਿਨ ਥੱਲੇ ਹੀ ਆਈ ਗਿਆ। ਇੱਕ ਕਿੱਲਾ ਵਿਕ ਗਿਆ, ਦੋ ਵਿਕ ਗਏ, ਚਾਰ ਵਿਕ ਗਏ, ਹੌਲੀ ਹੌਲੀ ਸਾਰਾ ਹੀ ਜਾਂਦਾ ਲੱਗਿਆ।
ਰਹਿ ਗਏ ਸੀ ਖੂਹ, ਤੇ ਖੂਹ ਵੀ ਗਹਿਣੇ ਰੱਖਤੇ, ਗਿਰਵੀ ਰੱਖਤੇ ਕਿਸੇ ਕੋਲ। ਸਾਧ ਸੰਗਤ ਜੀ, ਜਦੋਂ ਕਿਸੇ ਤੇ ਗਰੀਬੀ ਆਉਂਦੀ ਏ ਫਿਰ ਬੜੇ ਨਾਚ ਕਰਾਉਂਦੀ ਏ ਜ਼ਿੰਦਗੀ। ਕਦੇ ਕਿਸੇ ਗਰੀਬ ਨੂੰ ਵੇਖ ਕੇ ਹੱਸੋ ਨਾ, ਕਦੇ ਕਿਸੇ ਦਾ ਮਾੜਾ ਸਮਾਂ ਵੇਖ ਕੇ ਹੱਸੋ ਨਾ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਉਹਦੇ ਰੰਗਾਂ ਦਾ ਕੁਛ ਨਹੀਂ ਪਤਾ। ਸਾਧ ਸੰਗਤ ਜੀ, ਇੰਨੀ ਗਰੀਬੀ ਆ ਗਈ, ਪਰ ਮੁੰਦਰ ਸਿੰਘ ਐਡਾ ਪੱਕਾ ਨਿਕਲਿਆ। ਉਹ ਕਹਿੰਦਾ ਭਾਵੇਂ ਜੋ ਮਰਜ਼ੀ ਹੋ ਜਾਏ, ਅਮੀਰੀ ਗਈ ਏ। ਸਾਧ ਸੰਗਤ ਜੀ, ਮੁੰਦਰ ਸਿੰਘ ਕਹਿੰਦਾ ਆਪਣੇ ਘਰਦਿਆਂ ਨੂੰ, ਹੋ ਗਏ, ਬਣੇਗਾ ਕੀ? ਆਪਣੇ ਪਰਿਵਾਰ ਨੂੰ ਮੁੰਦਰ ਸਿੰਘ ਐ ਧਰਵਾਸ ਦਿੰਦਾ ਹੈ, ਚਿੰਤਾ ਨਾ ਕਰੋ। ਸੁਣਿਓ, ਧਰਵਾਸ ਦਿੰਦਾ ਹੈ, ਕਹਿੰਦਾ ਕੋਈ ਗੱਲ ਨਹੀਂ, ਪਹਿਲਾਂ ਅਮੀਰੀ ਸੀ, ਅੱਜ ਗਰੀਬੀ ਆ ਗਈ। ਸਾਧ ਸੰਗਤ ਜੀ, ਜ਼ਿੰਦਗੀ 'ਚ ਜਿਹੜਾ ਜਿਹੜਾ ਬੰਦਾ ਆਮ ਹੈ, ਆਮ ਤੋਂ ਖਾਸ ਬਣਨਾ ਬੜਾ ਸੌਖਾ ਹੈ। ਆਮ ਤੋਂ ਖਾਸ ਬਣਨਾ ਬੜਾ ਸੌਖਾ ਹੈ, ਖਾਸ ਤੋਂ ਆਮ ਬਣਨਾ ਬੜਾ ਔਖਾ ਹੈ। ਇਹ ਬੜਾ ਔਖਾ ਕੰਮ ਹੈ। ਜਿਹੜੇ ਬੰਦੇ ਨੇ ਮਖਮਲੀ ਗਦੇਲਿਆਂ ਤੇ ਰਹਿਣਾ ਹੋਵੇ, ਵੱਡਿਆਂ ਮਹਿਲਾਂ 'ਚ ਰਹਿਣਾ ਹੋਵੇ, ਕਰੋੜਾਂ ਅਰਬਾਂ ਰੁਪਈਆਂ 'ਚ ਖੇਲਣਾ ਹੋਵੇ, ਤੇ ਜਦੋਂ ਉਹਦੇ ਕੋਲ ਟਕਾ ਇੱਕ ਵੀ ਨਾ ਰਵੇ ਤੇ ਸੇਵਾ ਵੀ ਮਜਾਰੇ ਲੰਗਰ 'ਚ ਕਰਨੀ ਪਵੇ, ਕੈਸੇ ਹਾਲਾਤ ਹੋਣਗੇ? ਸਾਧ ਸੰਗਤ ਜੀ, ਮੁੰਦਰ ਸਿੰਘ ਐਡਾ ਪੱਕਾ ਨਿਕਲਿਆ। ਉਹ ਕਹਿੰਦਾ ਭਾਵੇਂ ਮੇਰੇ ਤੇ ਗਰੀਬੀ ਆ ਗਈ, ਸਾਰਾ ਕੁਝ ਗਿਰਵੀ ਰੱਖ ਹੋ ਗਿਆ, ਪਰ ਮੈਂ ਰਾਜਾ ਸਾਹਿਬ ਦਾ ਦਰ ਨਹੀਂ ਛੱਡਣਾ, ਮੈਂ ਨਹੀਂ ਕਿਸੇ ਹੋਰ ਦਰ ਜਾਣਾ। ਗਰੀਬੀ ਵੀ ਰਾਜੇ ਨੇ ਦਿੱਤੀ ਤੇ ਅਮੀਰੀ ਵੀ ਇਹਨੇ ਦੇਣੀ। ਪਰਿਵਾਰ ਕਹਿੰਦਾ ਬੇਨਤੀ ਕਰ ਲੈ, ਕਹਿੰਦਾ ਨਾ, ਇਹਨਾਂ ਨੂੰ ਨਹੀਂ ਪਤਾ। ਉਹ ਕਮਲਿਓ, ਇੱਕ ਗੱਲ ਚੇਤੇ ਰੱਖਿਆ ਕਰੋ, ਜਿੰਨੇ ਰਾਜਾ ਸਾਹਿਬ ਦੇ ਪਿਆਰੇ ਹੋ ਤੁਸੀਂ, ਉੱਥੇ ਜਾ ਕੇ ਐ ਹੱਥ ਜੋੜ ਕੇ ਘੰਟਾ ਘੰਟਾ ਖੜੇ ਰਹਿੰਦੇ ਆ, ਖੜਨ ਦੀ ਲੋੜ ਨਹੀਂ। ਉਹ ਤਾਂ ਜਦੋਂ ਘਰ ਤੋਂ ਜਾਂਦੇ ਹੋ ਨਾ, ਉਦੋਂ ਹੀ ਬੁੱਝ ਲੈਂਦਾ ਵੀ ਕਿਹੜਾ ਕਿਹੜੀ ਇੱਛਾ ਲੈ ਕੇ ਆਉਂਦਾ। ਸਾਧ ਸੰਗਤ ਜੀ, ਮੁੰਦਰ ਸਿੰਘ ਕਹਿੰਦਾ ਬੋਲ ਕੇ ਥੋੜੀ ਕਹਿਣਾ, ਆਪਣੇ ਆਪ ਪਤਾ ਹੈ ਉਹਨਾਂ ਨੂੰ। ਇੰਨੀ ਗਰੀਬੀ, ਇੱਕ ਟਕਾ ਵੀ ਨਹੀਂ ਕਈ ਵਾਰ ਹੁੰਦਾ ਘਰ 'ਚ, ਕਈ ਵਾਰ ਹਾਲਾਤ ਬਣ ਜਾਂਦੇ ਨੇ ਐਸੇ। ਇਹ ਸੱਚ ਹੈ। ਉਹ ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ
ਆ ਗਈ ਅਮੀਰੀ ਆਈ ਫਕੀਰੀ,
ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ,
ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ, ਉਹ ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਓ ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਇਹ ਤਾਂ ਰਾਜਾ ਸਾਹਿਬ ਆਪੇ ਕਿਰਪਾ ਕਰਨਗੇ, ਅਮੀਰੀ ਗਰੀਬੀ 'ਚ ਤੇ ਗਰੀਬੀ ਅਮੀਰੀ 'ਚ ਬਦਲਣ ਦੀ ਮੇਰਾ ਰਾਜਾ ਸਮਰੱਥਾ ਰੱਖਦਾ ਹੈ। ਸਾਧ ਸੰਗਤ ਜੀ, ਜਿਹੜਾ ਬੰਦਾ ਜਿਹਨੂੰ ਲੋਕੀ ਸਲਾਮਾਂ ਕਰਦੇ, ਸਲੂਟ ਮਾਰਦੇ, ਰਾਜਿਆਂ ਮਹਾਰਾਜਿਆਂ ਵਾਲੀ ਜੇ ਸਮੁੰਦਰ ਸਿੰਘ ਦੀ ਠਾਠ ਏ, ਭੱਜਿਆ ਨਹੀਂ ਕਿਤੇ ਵੀ, ਰਾਜਾ ਸਾਹਿਬ ਦੇ ਲੰਗਰਾਂ 'ਚ ਰੋਜ਼ ਸੇਵਾ ਕਰਦਾ ਹੈ, ਰੋਜ਼। ਇੱਕ ਦਿਨ ਨਾ ਪੰਦਰਾਂ ਸਾਲ ਦਾ ਸਮਾਂ ਲੰਘ ਗਿਆ। ਇਹ ਹੁੰਦੀ ਮੁਰੀਦ। ਸਾਧ ਸੰਗਤ ਜੀ, ਇਹ ਹੁੰਦਾ ਮੁਰੀਦ। ਉਹ ਮੁਰੀਦ ਮੁਰੀਦ ਹੀ ਕਾਹਦਾ ਜਿੰਦੀ ਪ੍ਰੀਤ ਹੀ ਅੱਧ ਵਿਚਾਲੇ ਟੁੱਟ ਜਾਏ। ਕਾਹਦਾ ਮੁਰੀਦ? ਵਾਹ ਬਈ ਵਾਹ, ਉਹ ਕਾਹਦਾ ਮੁਰੀਦ ਹੈ? ਪੰਦਰਾਂ ਸਾਲ ਦਾ ਸਮਾਂ ਲੰਘਿਆ, ਇੱਕ ਸਾਲ ਨਹੀਂ ਪੰਦਰਾਂ ਸਾਲ। ਜਿਹੜਾ ਬੰਦਾ ਪੰਦਰਾਂ ਸਾਲ ਗਰੀਬੀ ਨਾਲ ਜੂਝਿਆ ਹੋਵੇ, ਖਾਸ ਤੋਂ ਆਮ ਬਣਿਆ ਹੋਵੇ, ਸਾਡੇ ਤੋਂ ਇੱਕ ਘੰਟਾ ਨਹੀਂ ਕੱਟਿਆ ਜਾਂਦਾ, ਇੱਕ ਸਾਲ ਨਹੀਂ ਕੱਟਿਆ ਜਾਂਦਾ। ਪੰਦਰਾਂ ਸਾਲ ਬਾਅਦ ਇੱਕ ਦਿਨ ਲੰਗਰ 'ਚ ਬੈਠਾ ਮੁੰਦਰ ਸਿੰਘ, ਲੰਗਰ 'ਚ ਆਏ। ਜਦੋਂ ਲੰਗਰ 'ਚ ਬੈਠਾ ਤੇ ਰਾਜਾ ਸਾਹਿਬ ਆਖਣ ਲੱਗੇ, ਆਵਾਜ਼ ਮਾਰੀ, ਮੌਜ ਵਿੱਚ ਆਏ, ਆਵਾਜ਼ ਮਾਰ ਕੇ ਰਾਜਾ ਸਾਹਿਬ ਕਹਿੰਦੇ ਨੇ, ਕਹਿੰਦੇ ਆਓ ਭਾਈ ਕੋਈ ਸੁਣਦਾ ਹੈ? ਆਏ ਬੋਲੇ, ਕੋਈ ਸੁਣਦਾ ਹੈ? ਉਸ ਨਿਰੰਕਾਰ ਵੱਲੋਂ ਅੱਜ ਇੱਕ ਪੇਸ਼ਕਸ਼ ਕੀਤੀ ਗਈ ਏ, ਅੱਜ ਜਿਹੜਾ ਸੁਣਦਾ ਹੈ, ਜਿਹੜਾ ਮੇਰੇ ਸਾਹਮਣੇ ਆ ਜਾਏਗਾ ਉਸ ਰੱਬੀ ਰੰਗ ਵਿੱਚ ਰੰਗਿਆ ਜਾਏਗਾ। ਆਏ ਕਹਿੰਦੇ ਉਸ ਰੰਗ ਵਿੱਚ ਰੰਗ ਦਿਆਂਗੇ, ਅਭੇਦ ਹੋ ਜਾਏਗਾ, ਨਿਰੰਕਾਰ ਵਿੱਚ ਮਿਲਾ ਦਿਆਂਗੇ। ਆਏ ਕੋਈ ਜੇ ਕੋਈ ਸੁਣਦਾ ਹੈ। ਲੰਗਰ 'ਚ ਬੈਠਾ ਸੀ ਮੁੰਦਰ ਸਿੰਘ, ਫੇਰ ਮਾਰੇ ਆਵਾਜ਼ ਮਾਰਦੇ ਨੇ, ਮੁੰਦਰ ਸਿੰਘ ਆ।
ਕਹਿੰਦਾ ਮਹਾਰਾਜ ਜੀ ਮੈਂ ਨਹੀਂ ਆਉਣਾ। ਇਹ ਕਹਿੰਦਾ ਹੈ ਮੈਂ ਨਹੀਂ ਆਉਣਾ। ਕਿਉਂ ਬਈ, ਤੂੰ ਕਿਉਂ ਨਹੀਂ ਆਉਣਾ? ਮਹਾਰਾਜ ਮੈਨੂੰ ਰੰਗ ਨਹੀਂ ਚਾਹੀਦਾ, ਮੈਂ ਨਹੀਂ ਮਾਲਕ 'ਚ ਭੇਦ ਹੋਣਾ। ਜੇ ਰੰਗ ਚੜ ਗਿਆ ਮੇਰੀ ਤਾਂ ਇੱਛਾ ਹੀ ਕੋਈ ਨਹੀਂ ਰਹਿਣੀ, ਤੁਸੀਂ ਤਾਂ ਆਪਣੇ ਵਰਗਾ ਬਣਾ ਦਿਓਗੇ। ਉਹ ਨਾ ਮਹਾਰਾਜ ਜੀ, ਮੁੰਦਰ ਸਿੰਘ ਆ ਬਾਹਰ। ਨਾ ਮਹਾਰਾਜ, ਜੇ ਮੈਂ ਸਾਹਮਣੇ ਆ ਗਿਆ ਤੁਸੀਂ ਉਸੇ ਵੇਲੇ ਮਿਹਰ ਦੀ ਨਿਗਾਹ ਭਰ ਕੇ ਤੱਕ ਲੋਗੇ ਤੇ ਰੰਗ ਦਿਓਗੇ। ਕਹਿੰਦੇ ਅੱਛਾ। ਸਾਧ ਸੰਗਤ ਜੀ, ਮਹਾਰਾਜ ਆਖਣ ਲੱਗੇ, ਕਹਿੰਦੇ ਗੱਲ ਸੁਣ, ਆ ਤੈਨੂੰ ਰੰਗ ਵਿੱਚ ਰੰਗ ਦਈਏ। ਨਾ ਮਹਾਰਾਜ ਮੈਨੂੰ ਨਹੀਂ ਰੰਗ ਚਾਹੀਦਾ। ਕਹਿੰਦੇ ਹੋਰ ਕੀ ਚਾਹੀਦਾ? ਕਹਿੰਦਾ ਮਹਾਰਾਜ ਮੈਨੂੰ ਤਾਂ ਮਾਇਆ ਚਾਹੀਦੀ। ਆਖੋ ਸਤਨਾਮ ਆਵਾਜ਼ ਖੋਲੋ।
ਸ੍ਰੀ ਵਾਹਿਗੁਰੂ।
ਮੈਨੂੰ ਮਾਇਆ ਚਾਹੀਦੀ, ਮੈਨੂੰ ਨਹੀਂ ਰੰਗ ਚਾਹੀਦਾ। ਸਾਧ ਸੰਗਤ ਜੀ, ਜੇ ਮੁਰਸ਼ਦ ਹੋਵੇ ਤੇ ਰਾਜਾ ਸਾਹਿਬ ਵਰਗਾ, ਜੇ ਮੁਰੀਦ ਹੋਵੇ ਤੇ ਮੁੰਦਰ ਸਿੰਘ ਵਰਗਾ। ਜਿਹੜਾ ਮੰਗ ਕੇ ਗਏ ਉਹ ਕਹਿੰਦੇ ਰੰਗ ਚੜਾਉਣਾ, ਨਾਮ ਦੇਣਾ। ਕਹਿੰਦਾ ਮੈਂ ਨਹੀਂ ਲੈਣਾ ਮਹਾਰਾਜ, ਮੈਨੂੰ ਨਾਮ ਨਹੀਂ ਚਾਹੀਦਾ, ਮੈਨੂੰ ਮਾਇਆ ਚਾਹੀਦੀ। ਕਹਿੰਦੇ ਮਹਾਰਾਜ ਆਖਣ ਲੱਗੇ, ਕਹਿੰਦੇ ਅੱਛਾ ਕਰਤਾਰ ਦੇ ਰੰਗ ਵਿੱਚ ਨਾਮ ਨਹੀਂ ਚਾਹੀਦਾ? ਨਾ ਮਹਾਰਾਜ ਮੈਨੂੰ ਤਾਂ ਮਾਇਆ ਚਾਹੀਦੀ। ਕਹਿੰਦੇ ਚੱਲ ਮਾਇਆ ਦੇ ਦਿਆਂਗੇ, ਸਾਹਮਣੇ ਤਾਂ ਆ ਜਾ। ਸੱਤ ਵਚਨ ਮਹਾਰਾਜ। ਮਹਾਰਾਜ ਰੰਗਿਓ ਨਾ? ਕਹਿੰਦੇ ਨਹੀਂ ਰੰਗਦੇ, ਆ ਜਾ। ਸਾਹਮਣੇ ਖੜ ਗਿਆ। ਜਦੋਂ ਰਾਜਾ ਸਾਹਿਬ ਦੇ ਆਏ ਸਾਹਮਣੇ ਖੜਾ ਤੇ ਕਹਿੰਦੇ ਬੋਲ ਹੁਣ ਕੀ ਚਾਹੀਦਾ? ਮਹਾਰਾਜ ਮੈਨੂੰ ਮਾਇਆ ਚਾਹੀਦੀ। ਪੰਦਰਾਂ ਸਾਲਾਂ ਬਾਅਦ ਵਾਰੀ ਆਈ। ਕਹਿੰਦੇ ਅੱਛਾ ਮਹਾਰਾਜ, ਮਹਾਰਾਜ ਕਹਿੰਦੇ ਮਾਇਆ ਚਾਹੀਦੀ, ਮਹਾਰਾਜ ਕਰ ਦੋ ਕਿਰਪਾ ਜੇ ਤਰੁੱਠੇ ਹੋ ਅੱਜ। ਰਾਜਾ ਸਾਹਿਬ ਆਖਣ ਲੱਗੇ, ਕਹਿੰਦੇ ਅੱਛਾ ਇੱਕ ਲੱਖ ਦੇ ਦਈਏ? ਆਏ ਪੁੱਛਦੇ, ਤੈਨੂੰ ਇੱਕ ਲੱਖ ਦੇ ਦਈਏ? ਕਹਿੰਦਾ ਲੈ ਇੱਕ ਲੱਖ ਨਾਲ ਕੀ ਬਣਨਾ ਮੇਰਾ, ਮੇਰਾ ਇੱਕ ਲੱਖ ਨਾਲ ਕੀ ਬਣਨਾ ਹੈ, ਕੁਛ ਵੀ ਨਹੀਂ। ਸਾਧ ਸੰਗਤ ਜੀ, ਕਿੱਡਾ ਪਿਆਰ ਹੋਏਗਾ ਮੁੰਦਰ ਸਿੰਘ ਦਾ ਰਾਜਾ ਸਾਹਿਬ ਨਾਲ, ਜਿਹੜਾ ਉਹ ਨਾਮ ਦਿੰਦੇ ਕਹਿੰਦਾ ਲੈਣਾ ਹੀ ਨਹੀਂ, ਮੈਨੂੰ ਤਾਂ ਮਾਇਆ ਚਾਹੀਦੀ। ਹੱਕ ਹੈ, ਪਿਆਰ ਹੈ। ਪਿਆਰ ਵਿੱਚ ਆ ਕੇ ਕਈ ਪਿਆਰੇ ਤਾਨੇ ਵੀ ਮਾਰਦੇ ਨੇ ਆਪਣੇ ਮਾਲਕ ਨੂੰ। ਮਹਾਰਾਜ ਨਾ ਨਾ ਨਾ, ਇੱਕ ਲੱਖ ਨਾਲ ਤਾਂ ਕੁਝ ਵੀ ਨਹੀਂ ਬਣਨਾ। ਕਹਿੰਦੇ ਫੇਰ ਦੋ ਲੱਖ ਦੇ ਦਈਏ? ਫੇਰ ਬੋਲੇ ਦੋ ਲੱਖ ਦੇ ਦਈਏ? ਉਹ ਮਹਾਰਾਜ ਜੀ ਦੋ ਲੱਖ ਨਾਲ ਤਾਂ ਖਰਚੇ ਵੀ ਪੂਰੇ ਨਹੀਂ ਹੋਣੇ ਮੇਰੇ। ਕਹਿੰਦੇ ਇੱਕ ਲੱਖ ਵੀ ਨਹੀਂ, ਦੋ ਲੱਖ ਵੀ ਨਹੀਂ, ਉਹਨਾਂ ਵੇਲਿਆਂ ਦਾ ਨਾਲੇ ਅੱਜ ਤੋਂ ਅੱਸੀ ਸਾਲ ਪਹਿਲਾਂ।
ਮੇਰੇ ਤਾਂ ਖਰਚੇ ਵੀ ਪੂਰੇ ਨਹੀਂ ਹੋਣੇ, ਫੇਰ ਦੱਸ ਕਿੰਨੀ ਮਾਇਆ ਚਾਹੀਦੀ? ਕਹਿੰਦਾ ਮਹਾਰਾਜ ਜੇ ਮੇਰੇ ਤੇ ਅੱਜ ਮਿਹਰ ਕਰਨ ਲੱਗੇ ਹੋ, ਜੇ ਮੇਰੇ ਤੇ ਤਰੁੱਠੇ ਹੋ, ਰਾਜਾ ਸਾਹਿਬ ਜੀ ਐਸੀ ਮਿਹਰ ਕਰ ਦਿਓ, ਮੈਨੂੰ ਇੱਕ ਲੱਖ ਦੋ ਲੱਖ ਨਹੀਂ ਚਾਹੀਦਾ। ਰਾਜਿਆ ਜੇ ਦੇਣ ਲੱਗਾ ਇੰਨਾ ਕੁ ਦੇ ਦੇ, ਮੇਰਾ ਹਿਸਾਬ ਕਿਤਾਬ ਲੱਖਾਂ 'ਚ ਚੱਲੇ। ਇਹ ਕਹਿੰਦਾ ਮੇਰਾ ਹਿਸਾਬ ਲੱਖਾਂ 'ਚ ਚੱਲੇ ਤੇ ਲੱਖਾਂ ਖਰਚਾਂ। ਤੇ ਨਾਲ ਬੇਨਤੀ ਕੀਤੀ, ਕਹਿੰਦਾ ਰਾਜਿਆ ਇੱਕ ਵਾਰੀ ਮੈਨੂੰ ਲੱਖਾਂ 'ਚ ਕਰ ਸਹੀ, ਤੇਰੇ ਪਿਆਰ ਵਿੱਚ ਮੈਂ ਤੇਰੇ ਮੰਦਰ ਬਣਾਵਾਂਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮੈਂ ਤੇਰੇ ਮੰਦਰ ਬਣਾਵਾਂਗਾ, ਕਿਰਪਾ ਕਰ ਦੇ ਇੱਕ ਵਾਰ। ਸਾਧ ਸੰਗਤ ਜੀ ਉਸ ਵੇਲੇ ਆਖਣ ਲੱਗੇ, ਕਹਿੰਦੇ ਅੱਛਾ ਲੈ ਚੇਤੇ ਰੱਖੀ, ਐਨੀ ਮਾਇਆ ਆਏਗੀ ਮੁੰਦਰ ਸਿੰਘ ਨੂੰ, ਐਨੀ ਮਾਇਆ ਦੇ ਦਿਆਂਗੇ, ਸੱਤ ਪੀੜ੍ਹੀਆਂ ਵਿਹਲੇ ਬਹਿ ਕੇ ਖਾਏ ਜੋ, ਇਹ ਨਹੀਂ ਮੁੱਕਣੀ ਮਾਇਆ, ਸਾਂਭੀ ਨਹੀਂ ਜਾਣੀ। ਸਾਧ ਸੰਗਤ ਜੀ ਇੱਕ ਦਿਨ ਲੱਗਾ, ਦੋ ਦਿਨ ਲੱਗੇ, ਮਹੀਨਾ ਲੰਘ ਗਿਆ। ਉਹ ਮੁੰਦਰ ਰਾਜਾ ਸਾਹਿਬ ਨੇ ਮਿਹਰ ਕਰ ਦੇਣੀ ਏ, ਗਰੀਬੀ ਅਮੀਰੀ 'ਚ ਬਦਲਣ ਲੱਗੀ। ਇੱਕ ਇੱਕ ਕਿੱਲਾ ਜਿਵੇਂ ਜ਼ਮੀਨ ਗਈ ਸੀ ਸਾਰੀ ਵਾਪਸ ਆਉਣ ਲੱਗੀ, ਸਾਰੀ। ਜਿੰਨੇ ਖੂਹ ਗਿਰਵੇ ਰੱਖੇ ਸੀ, ਗਹਿਣੇ ਰੱਖੇ ਸੀ, ਇੱਕ ਇੱਕ ਕਰਕੇ ਉਹ ਵੀ ਵਾਪਸ ਆਉਣ ਲੱਗ ਗਿਆ। ਐਨੀ ਮਾਇਆ, ਦਿਨ ਰਾਤ ਖਜ਼ਾਨੇ ਭਰੇ ਰਹਿੰਦੇ ਨੇ। ਉਹ ਇਹਦੇ ਘਰ ਦੇ ਕਹਿੰਦੇ ਪੰਦਰਾਂ ਸਾਲ ਐਨੀ ਗਰੀਬੀ, ਹੁਣ ਰਾਜੇ ਨੇ ਐਨੀ ਅਮੀਰੀ ਦੇਤੀ। ਉਹ ਭੁੱਲ ਗਏ ਸੀ ਤੁਸੀਂ। ਮੁੰਦਰ ਸਿੰਘ ਕਹਿੰਦਾ ਹੈ, ਕਹਿੰਦਾ ਇਹ ਤਾਂ ਮੇਰਾ ਡਾਢਾ ਪਰਖਾਂ ਕਰ ਕਰਕੇ ਵੇਖਦਾ ਹੈ, ਲਾ ਲਾ ਕਸਵੱਟੀਆਂ ਪਰਖਦਾ ਏ। ਰੱਬ ਪਰਖਦਾ ਭਗਤਾਂ ਪਿਆਰਿਆਂ ਨੂੰ, ਕਿਤੇ ਦੇਗਾਂ ਵਿੱਚ ਉਬਾਲ ਦਿੰਦਾ, ਕਿਤੇ ਕੰਗਿਆਂ ਦੀਆਂ ਥਾਵਾਂ ਤੇ ਚਲਾਉਂਦਾ ਸਿਰਾਂ ਤੇ ਆ ਰਿਹਾ। ਇਹ ਵੇ ਉਹ ਕਹਿੰਦੇ ਪੰਦਰਾਂ ਸਾਲ ਗਰੀਬੀ, ਇੱਕਦਮ ਕਿਵੇਂ ਕਿਰਪਾ ਕਰਤੀ? ਸਾਨੂੰ ਤਾਂ ਐ ਸੀ ਵੀ ਹੁਣ ਕਦੇ ਮੁੜ ਕੇ ਦੇਣੀ ਨਹੀਂ ਫਿਰਨੇ। ਮੁੰਦਰ ਸਿੰਘ ਕਹਿੰਦਾ ਮੈਨੂੰ ਭਰੋਸਾ ਸੀ ਮੇਰੇ ਰਾਜੇ ਤੇ। ਉਹ ਜੱਗ ਕਮਲਾ ਕੀ ਜਾਣੇ ਚੋਜ ਮੇਰੇ ਪ੍ਰੀਤਮ ਦੇ, ਜੱਗ ਕਮਲਾ ਕੀ ਜਾਣੇ ਚੋਜ ਮੇਰੇ ਪ੍ਰੀਤਮ ਦੇ,
ਜਗ ਕਮਲਾ ਕੀ ਜਾਣੇ ਚੋਜ ਮੇਰੇ ਪ੍ਰੀਤਮ ਦੇ, ਜਗ ਕਮਲਾ ਕੀ ਜਾਣੇ ਚੋਜ ਮੇਰੇ ਪ੍ਰੀਤਮ ਦੇ,
ਜੱਗ ਕਮਲਾ ਕੀ ਜਾਣੇ ਚੋਜ ਮੇਰੇ ਪ੍ਰੀਤਮ ਦੇ,
ਜਗ ਕਮਲਾ ਕੀ ਜਾਣੇ ਚੋਜ ਮੇਰੇ ਪ੍ਰੀਤਮ ਦੇ,
ਜੱਗ ਕਮਲਾ ਕੀ ਜਾਣੇ।
ਜਗ ਕਮਲਾ ਕੀ ਜਾਣੇ,
ਉਹ ਜਗ ਕਮਲਾ ਕੀ ਜਾਣੇ, ਜਗ ਕਮਲਾ ਕੀ ਜਾਣੇ,
ਜਗ ਕਮਲਾ ਕੀ ਜਾਣੇ ਚੋਜ ਮੇਰੇ ਪ੍ਰੀਤਮ ਦੇ, ਜਗ ਕਮਲਾ ਕੀ ਜਾਣੇ ਚੋਜ ਮੇਰੇ ਪ੍ਰੀਤਮ ਦੇ।
ਚੋਜ ਮੇਰੇ ਪ੍ਰੀਤਮ ਦੇ।
ਅਸੀਂ ਉਹਨਾਂ ਦੇ ਚੋਜਾਂ ਨੂੰ ਕੀ ਸਮਝਣਾ ਹੈ? ਸਾਧ ਸੰਗਤ ਜੀ, ਮੁੰਦਰ ਸਿੰਘ ਉਸ ਵੇਲੇ ਰਾਜਾ ਸਾਹਿਬ ਸਰੀਰ ਛੱਡ ਗਏ। ਸਾਧ ਸੰਗਤ ਜੀ, ਸਮਾਂ ਲੰਘਿਆ, ਫਿਰ ਉਹ ਜਿਹੜੇ ਮਹਾਪੁਰਸ਼ਾਂ ਦੇ ਅਸਥਾਨ ਬਣੇ ਨੇ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਦੇ, ਜਦੋਂ ਉਹਨਾਂ ਦੀ ਤਿਆਰੀ ਚੱਲੀ, ਜਦੋਂ ਗੁੰਮਟ ਬਣਨ ਆਇਆ ਨਾ, ਗੁੰਮਟ ਤੇ ਆਏ ਲੈਂਟਰ ਪੈਂਦਾ, ਫਿਰ ਗੁੰਮਟ ਰੱਖਿਆ ਜਾਂਦਾ ਹੈ, ਫਿਰ ਉੱਤੇ ਕਲਸ ਚੜਾਇਆ ਜਾਂਦਾ ਹੈ, ਫਿਰ ਇੱਕ ਪੱਥਰ ਦਾ ਕਲਸ ਚੜਾਇਆ, ਪੱਥਰ ਦਾ। ਜਦੋਂ ਪੱਥਰ ਦਾ ਕਲਸ ਚੜਾਉਣ ਲੱਗੇ ਤੇ ਮੁੰਦਰ ਸਿੰਘ ਦੇ ਪਰਿਵਾਰ ਵਿੱਚੋਂ ਇੱਕ ਗੁਰਮੁਖ ਸੀ, ਉਹਦੇ ਸੁਪਨੇ ਜਾ ਕੇ ਰਾਜਾ ਸਾਹਿਬ ਨੇ ਆਖਿਆ ਸੀ, ਕਹਿੰਦੇ ਅਸੀਂ ਦੇਣ ਲੱਗਿਆਂ ਕਸਰ ਨਹੀਂ ਛੱਡੀ, ਉਹ ਆ ਕੀ ਕਰਨ ਲੱਗੇ ਹੋ, ਇੰਨੀ ਮਾਇਆ ਲੈ ਕੇ ਸਾਡੇ ਸਿਰ ਤੇ ਪੱਥਰ ਥੱਪਣਾ? ਇੱਥੇ ਪੱਥਰ ਨਹੀਂ, ਇੱਥੇ ਸੋਨੇ ਦਾ ਕਲਸ ਚੜਾਓ। ਤੇ ਉਦਣ ਹੀ ਗਏ ਸੀ ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਉੱਥੋਂ ਕਲਸ ਲਿਆਂਦਾ, ਫਿਰ ਉੱਥੇ ਚੜਾਇਆ। ਸਾਧ ਸੰਗਤ ਜੀ, ਇਤਿਹਾਸ ਵਿੱਚ ਲਿਖਿਆ, ਤੁਸੀਂ ਪੜ੍ਹ ਲਿਓ, ਕਹਿੰਦੇ ਅੱਜ ਵੀ ਉਹ ਮੁੰਦਰ ਸਿੰਘ ਦੇ ਪਰਿਵਾਰ ਕੋਲ ਮਾਇਆ ਦੀ, ਧਨ ਦੀ, ਦੌਲਤ ਦੀ ਕਮੀ ਨਹੀਂ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਰਾਜਾ ਸਾਹਿਬ ਨੇ ਬਖਸ਼ਤਾ, ਕੈਸੀਆਂ ਤਕਦੀਰਾਂ ਹੋਣਗੀਆਂ। ਮੈਂ ਕਹਿੰਦਾ ਹੁੰਨਾ, ਸਾਰੀ ਦੁਨੀਆ ਰਾਜਾ ਸਾਹਿਬ ਨੂੰ ਜਾਣਦੀ ਏ, ਪਰ ਜਿਹਨੂੰ ਰਾਜਾ ਸਾਹਿਬ ਜਾਣਦੇ ਉਹ ਕਿੱਡੇ ਵੱਡੇ ਭਾਗਾਂ ਵਾਲੇ ਹੋਣਗੇ, ਕਿੱਡੇ ਵੱਡੇ ਭਾਗ ਹੋਣਗੇ ਉਹਨਾਂ ਦੇ। ਤੇ ਜਿੰਨੇ ਤੁਸੀਂ ਉੱਥੇ ਜਾਂਦੇ ਹੋ, ਵੇਖੋ ਅਕੀਦਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਰੱਖਣਾ ਹੈ, ਪਰ ਜਿਹੜੇ ਰੱਬ ਦੇ ਪਿਆਰੇ ਮਹਾਪੁਰਸ਼ ਸ੍ਰੀ ਨਾਭ ਕਮਲ ਰਾਜਾ ਸਾਹਿਬ, ਐਸੀਆਂ ਰੂਹਾਂ, ਅਸੀਂ ਇਹਨਾਂ ਤੋਂ ਜ਼ਿੰਦਗੀ ਜਿਉਣ ਦੇ ਢੰਗ ਸਿੱਖਣੇ ਨੇ, ਜ਼ਿੰਦਗੀ ਜਿਉਣ ਦਾ ਤਰੀਕਾ ਸਿੱਖਣਾ ਹੈ। ਰੱਬ ਦੇ ਪਿਆਰੇ ਰਹਿਣਾ ਕੀ, ਇਹ ਸਾਨੂੰ ਗੁਰਬਾਣੀ ਦੱਸਦੀ ਹੈ। ਤੇ ਸਾਧ ਸੰਗਤ ਜੀ, ਬੜੇ ਪਿਆਰ ਵਿੱਚ ਰਾਜਾ ਸਾਹਿਬ ਦੇ ਆਪਾਂ ਗਾਇਆ ਸੀ ਗੀਤ, ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਗੱਜ ਵੱਜ ਕੇ ਬੋਲਿਓ। ਅੱਜ ਵੀ ਪਿਆਰ ਵਿੱਚ ਸਾਰੀਆਂ ਸੰਗਤਾਂ, ਜਦੋਂ ਕਿੰਨਾ ਇਕੱਠ ਸੀ ਤੁਸੀਂ ਵੇਖੋ, ਜਦੋਂ ਮੈਂ ਉੱਥੇ ਕੀਰਤਨ ਕੀਤਾ ਐਤਕੀ, ਪਿਛਲੇ ਸਾਲ ਵੀ ਇਦਾਂ ਹੀ, ਇੰਨੇ ਇਕੱਠ ਵਿੱਚ ਕਿੱਡੀ ਵੱਡੀ ਇਕਾਗਰਤਾ ਬਣੀ ਸੀ। ਇੱਕਦਮ ਐ ਸਾਰੇ ਬਹਾ ਤੇ ਸੀ। ਮੈਂ ਮੈਂ ਕਹਾਂ ਵੀ ਮੈਂ ਭਾਏ, ਆਪਾਂ ਤਾਂ ਕੌਣ ਆ ਬਹਾਉਣ ਵਾਲੇ। ਰਾਜਾ ਸਾਹਿਬ ਐ ਵਰਤ ਗਏ ਸੀ ਵੀ ਹਿੱਲਣ ਹੀ ਨਹੀਂ ਦੇਣਾ ਕਿਸੇ ਨੂੰ। ਕੈਸੀ ਇਕਾਗਰਤਾ ਬਣੀ, ਉਹ ਤਾਂ ਬਾਅਦ ਚ ਪਤਾ ਲੱਗਿਆ, ਕਹਿੰਦੇ ਡੇਢ ਘੰਟਾ ਹੋ ਵੀ ਗਿਆ, ਪਤਾ ਹੀ ਨਹੀਂ ਲੱਗਿਆ। ਸਾਧ ਸੰਗਤ ਜੀ, ਕਿਉਂਕਿ ਉੱਥੇ ਬੁਲਾਇਆ ਉਹਨਾਂ ਨੇ ਆਪ ਸੀ ਤੇ ਇੱਥੇ ਵੀ ਉਹਨਾਂ ਨੇ ਬੁਲਾਇਆ, ਜਿੰਦੀ ਯਾਦ ਵਿੱਚ ਬਹਿੰਦੇ ਆ ਉਹ ਕਿਰਪਾ ਕਰਦਾ ਜ਼ਰੂਰ ਹੈ। ਇਸੇ ਕਰਕੇ ਮੈਂ ਬੋਲਿਆ ਸੀ, ਆਪ ਹੱਥੀ ਲਿਖ ਲਿਖ ਕੇ, ਆਪ ਹੱਥੀ ਲਿਖ ਲਿਖ ਕੇ ਰਾਜਾ ਸਾਹਿਬ ਜੀ ਨੇ ਚਿੱਠੀਆਂ ਨੇ ਪਾਈਆਂ। ਆਪ ਹੱਥੀ ਲਿਖ ਲਿਖ ਕੇ, ਆਪ ਹੱਥੀ ਲਿਖ ਲਿਖ ਕੇ।
ਰਾਜਾ ਸਾਹਿਬ ਜੀ ਨੇ ਚਿੱਠੀਆਂ ਨੇ ਪਾਈਆਂ, ਆਪ ਹੱਥੀਂ ਲਿਖ ਲਿਖ ਕੇ, ਆਪ ਹੱਥੀਂ ਲਿਖ ਲਿਖ ਕੇ।
ਤਾਂ ਹੀ ਤਾਂ ਅੱਜ ਜੋੜ ਮੇਲੇ ਤੇ, ਤਾਂ ਹੀ ਤਾਂ ਅੱਜ ਜੋੜ ਮੇਲੇ ਤੇ ਦੂਰੋਂ ਦੂਰੋਂ ਚੱਲ ਸੰਗਤਾਂ ਨੇ ਆਈਆਂ। ਆਪ ਹੱਥੀ ਲਿਖ ਲਿਖ ਕੇ, ਆਪ ਹੱਥੀ ਲਿਖ ਲਿਖ ਕੇ।
ਆਪ ਹੱਥੀਂ ਲਿਖ ਲਿਖ ਕੇ, ਆਪ ਹੱਥੀਂ ਲਿਖ ਲਿਖ ਕੇ।
ਇਹ ਦਰ ਹੈ ਰੱਬੀ ਨੂਰ ਦਾ, ਧੰਨ ਰਾਜਾ ਸਾਹਿਬ ਹਜੂਰ ਦਾ, ਪੱਲਾ ਭਰ ਦੇਵੇ ਮਜੂਰ ਦਾ, ਇੱਥੇ ਆਉਣ ਨੂੰ ਹਰ ਕੋਈ ਝੂਰਦਾ।
ਇੱਥੇ ਆਉਣ ਨੂੰ ਹਰ ਕੋਈ ਝੂਮਦਾ, ਇੱਥੇ ਆਉਣ ਨੂੰ ਹਰ ਕੋਈ ਝੂਮਦਾ।
ਇੱਥੋਂ ਨਾ ਕਰੇ ਦਿਲ ਜਾਣ ਨੂੰ, ਇੱਥੋਂ ਨਾ ਕਰੇ ਦਿਲ ਜਾਣ ਨੂੰ, ਹਰ ਪਾਸੇ ਕਿੰਜ ਖੁਸ਼ੀਆਂ ਨੇ ਛਾਈਆਂ। ਆਪ ਹੱਥੀ ਲਿਖ ਲਿਖ ਕੇ ਰਾਜਾ ਸਾਹਿਬ ਜੀ ਚਿੱਠੀਆਂ ਨੇ ਪਾਈਆਂ, ਆਪ ਹੱਥੀ ਲਿਖ ਲਿਖ ਕੇ।
ਰਾਜਾ ਸਾਹਿਬ ਜੀ ਨੇ ਚਿੱਠੀਆਂ ਨੇ ਪਾਈਆਂ, ਆਪ ਹੱਥੀਂ ਲਿਖ ਲਿਖ ਕੇ, ਆਪ ਹੱਥੀਂ ਲਿਖ ਲਿਖ ਕੇ।
ਇੱਕ ਚੜਦਾ ਇੱਕ ਲਹਿੰਦਾ ਦੇਗਾ, ਇੱਕ ਚੜਦਾ ਇੱਕ ਲਹਿੰਦਾ ਦੇਗਾ।
ਇੱਕ ਚੜਦਾ ਇੱਕ ਲਹਿੰਦਾ ਦੇਗਾ, ਇੱਕ ਚੜਦਾ ਇੱਕ ਲਹਿੰਦਾ ਦੇਗਾ।
ਸਾਧ ਸੰਗਤ ਨੂੰ ਕਹਿੰਦਾ ਦੇਗਾ, ਸਾਧ ਸੰਗਤ ਨੂੰ ਕਹਿੰਦਾ ਦੇਗਾ,
ਸਾਧ ਸੰਗਤ ਨੂੰ ਕਹਿੰਦਾ ਦੇਗਾ, ਸਾਧ ਸੰਗਤ ਨੂੰ ਕਹਿੰਦਾ ਦੇਗਾ।
ਜੋ ਵੀ ਸੰਗਤ ਆਵੇ ਤਿਲ ਫੁੱਲ ਸ਼ਰਧਾ ਨਾਲ ਚੜਾਵੇ, ਰਾਜੇ ਦਰ ਸੋ ਖਾਨਾ ਸੰਗ ਤੇ ਭੁੱਖਿਆਂ ਦੇ ਢਿੱਡ ਭਰਦਾ। ਰਾਜੇ ਦਰ ਸੋ ਖਾਨਾ ਸੰਗ ਤੇ ਭੁੱਖਿਆਂ ਦੇ ਢਿੱਡ ਭਰਦਾ।
ਰਾਜੇ ਦਰ ਸੋ ਖਾਨਾ ਸੰਗ ਤੇ ਭੁੱਖਿਆਂ ਦੇ ਢਿੱਡ ਭਰਦਾ। ਰਾਜੇ ਦਰ ਸੋ ਖਾਨਾ ਸੰਗ ਤੇ ਭੁੱਖਿਆਂ ਦੇ ਢਿੱਡ ਭਰਦਾ।
ਰੂਪ ਰੱਬ ਦਾ ਹੈ ਦੂਜਾ, ਐਵੇਂ ਹੁੰਦੀ ਨਹੀਂ ਜੇ ਪੂਜਾ।
ਰੂਪ ਰੱਬ ਦਾ ਹੈ ਦੂਜਾ, ਐਵੇਂ ਹੁੰਦੀ ਨਹੀਂ ਜੇ ਪੂਜਾ।
ਆਪਾ ਸਾਧ ਕੇ ਹੈ ਸਾਧੂ ਅਖਵਾਉਂਦਾ, ਤੂੰ ਦੇਖ ਲੈ ਦੁਬਾਰਾ ਮਲ ਕੇ। ਰਾਜਾ ਸਾਹਿਬ ਦਰ ਆਇਆ ਨੂਰ ਜਾਉਂਦਾ, ਤੂੰ ਦੇਖ ਲੈ ਦੁਬਾਰਾ ਮਲ ਕੇ।
ਰਾਜਾ ਸਾਹਿਬ ਦਰ ਆਇਆ ਨੂਰ ਜਾਂਦਾ, ਤੂੰ ਵੇਖ ਲੈ ਦੁਬਾਰਾ ਮਲ ਕੇ। ਰਾਜਾ ਸਾਹਿਬ ਦਰ ਆਇਆ ਨੂਰ ਜਾਂਦਾ, ਤੂੰ ਵੇਖ ਲੈ ਦੁਬਾਰਾ ਮਲ ਕੇ।
ਇਹੀ ਦਿਨ ਰਾਤ ਬੇਨਤੀਆਂ, ਮੁਰੀਦ ਬਣਨਾ ਹੈ ਜੇ ਸਾਧ ਸੰਗਤ ਜੀ, ਮੁਰੀਦ ਬਣੀਏ ਮੁੰਦਰ ਸਿੰਘ ਵਰਗੇ, ਸਿੱਖ ਬਣਨਾ ਹੈ ਅਸੀਂ। ਸਾਧ ਸੰਗਤ ਜੀ, ਇੱਥੇ ਆ ਕੇ ਇਹੀ ਭਾਵਨਾ ਬਣਾਉਣੀ ਤੇ ਭਾਵਨਾ ਬਣਾ ਕੇ ਸਿੱਖਣਾ।